ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾਣ ਬੁੱਝ ਕੇ ਕਮਲਿਆਂ ਵਾਲਾ ਰੂਪ ਧਾਰਨ ਕੀਤਾ ਤੇ ਹੱਥ ਵਿੱਚ ਸੋਟਾ ਫੜ ਕੇ ਕੁੱਤਿਆਂ ਦੇ ਪਿੱਛੇ-ਪਿੱਛੇ ਭੱਜਣ ਲੱਗੇ ਗੁਰੂ ਜੀ ਕੁੱਤਿਆਂ ਵੱਲ ਕਦੀ ਸੋਟੇ ਮਾਰਨ ਤੇ ਕਦੀ ਪੱਥਰ ਮਾਰਨ ਤਾਂ ਗੁਰੂ ਜੀ ਨੂੰ ਇਸ ਤਰ੍ਹਾਂ ਕਰਦਿਆਂ ਦੇਖ ਕੇ ਕਈ ਸਾਰੇ ਲੋਕ ਹੱਸਣ ਲੱਗ ਪਏ ਤੇ ਕਈ ਜਣੇ ਆਖਣ ਲੱਗੇ ਕਿ ਦੇਖੋ ਬਾਬਾ ਮਸਤਾਨਾ ਹੋ ਗਿਆ ਹੈ ਬਾਬਾ ਭੂਤਨਾ ਹੋ ਗਿਆ ਹੈ ਗੁਰੂ ਜੀ ਨੂੰ ਇਹ ਸਭ ਕਰਦਿਆਂ ਦੇਖ ਕੇ ਬੜੀ ਸਾਰੀ ਭੀੜ ਗੁਰੂ ਜੀ ਦੇ ਪਿੱਛੇ-ਪਿੱਛੇ ਚੱਲ ਪਈ ਤਾਂ ਥੋੜੀ ਅੱਗੇ ਜਾ ਕੇ ਗੁਰੂ ਜੀ ਨੇ ਆਪਣੇ ਝੋਲੇ ਵਿੱਚ ਕੁਝ ਚਾਂਦੀ ਦੀਆਂ ਮੋਹਰਾਂ ਪੈਦਾ ਕੀਤੀਆਂ ਤੇ ਉਹਨਾਂ ਮੋਹਰਾਂ ਨੂੰ ਆਪਣੇ ਪਿੱਛੇ ਵੱਲ ਸੁੱਟਿਆ ਚਾਂਦੀ ਦੀਆਂ ਮੋਹਰਾਂ ਨੂੰ ਦੇਖ ਕੇ ਲੋਕਾਂ ਵਿੱਚ ਭਗਦੜ ਮਚ ਗਈ ਤੇ ਲੋਕਾਂ ਨੇ ਚਾਂਦੀ ਦੀਆਂ ਮੋਹਰਾਂ ਨੂੰ ਕਾਬੂ ਕਰ ਲਿਆ ਜਿਨ੍ਹਾਂ ਜਿਨ੍ਹਾਂ ਦੇ ਹੱਥ ਚਾਂਦੀ ਦੀਆਂ ਮੋਹਰਾਂ ਆ ਗਈਆਂ ਉਹ ਆਪਣੇ ਘਰ ਚਲੇ ਗਏ ਤੇ ਇਸ ਤਰ੍ਹਾਂ ਕਰਕੇ ਅੱਧੀ ਭੀੜ ਆਪਣੇ ਘਰ ਚਲੀ ਗਈ ਤੇ ਅੱਧੀ ਭੀੜ ਰਹਿ ਗਈ ਹੁਣ ਜਿਹੜੀ ਅੱਧੀ ਭੀੜ ਬਚੀ ਹੋਈ ਸੀ ਉਹ ਗੁਰੂ ਜੀ ਦੇ ਪਿੱਛੇ-ਪਿੱਛੇ ਚਲਦੀ ਰਹੀ ਤਾਂ ਥੋੜੀ ਹੋਰ ਅੱਗੇ ਜਾ ਕੇ ਗੁਰੂ ਜੀ ਨੇ ਆਪਣੇ ਝੋਲੇ ਵਿੱਚ سونے ਦੀਆਂ ਮੋਹਰਾਂ ਪੈਦਾ ਕੀਤੀਆਂ ਤੇ ਆਪਣੇ ਪਛਾਹ ਵੱਲ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਬਚੇ ਹੋਏ ਲੋਕਾਂ ਨੇ ਜਦੋਂ سونے ਦੀਆਂ ਮੋਹਰਾਂ ਦੇਖੀਆਂ ਤਾਂ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਕਾਬੂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਨ੍ਹਾਂ ਜਿਨ੍ਹਾਂ ਦੇ ਹੱਥ ਸੋਨੇ ਦੀਆਂ ਮੋਹਰਾਂ ਲੱਗਦੀਆਂ ਜਾਣ ਉਹ ਵਾਪਸ ਆਪਣੇ ਘਰ ਵੱਲ ਮੁੜਦੇ ਜਾਣ ਹੌਲੀ ਹੌਲੀ ਭੀੜ ਘਟਦੀ ਗਈ ਤੇ ਅਖੀਰ ਸਾਰੇ ਜਾਣੇ ਸੋਨੇ ਦੀਆਂ ਮੋਹਰਾਂ ਲੈ ਕੇ ਆਪਣੇ ਘਰ ਚਲੇ ਗਏ ਜਦੋਂ ਗੁਰੂ ਸਾਹਿਬ ਜੀ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਸਾਰੇ ਲੋਕ ਉੱਥੋਂ ਜਾ ਚੁੱਕੇ ਸਨ ਪਰ ਇੱਕ ਆਦਮੀ ਹਾਲੇ ਵੀ ਗੁਰੂ ਜੀ ਦੇ ਪਿੱਛੇ ਹੀ ਖੜਾ ਸੀ ਜਿਸ ਦਾ ਨਾਮ ਸੀ ਭਾਈ ਲੈਣਾ ਤਾਂ ਗੁਰੂ ਜੀ ਨੇ ਭਾਈ ਲੈਣੇ ਤੋਂ ਪੁੱਛਿਆ ਕਿ ਭਾਈ ਕੀ ਤੈਨੂੰ ਸੋਨੇ ਦੀ ਮੋਹਰ ਨਹੀਂ ਮਿਲੀ ਜਿਹੜਾ ਕਿ ਤੂੰ ਹਾਲੇ ਵੀ ਇੱਥੇ ਹੀ ਖੜਾ ਹੈ ਤਾਂ ਭਾਈ ਲੈਣਾ ਜੀ ਨੇ ਹੱਥ ਜੋੜ ਲਏ ਤੇ ਗੁਰੂ ਜੀ ਨੂੰ ਆਖਣ ਲੱਗੇ ਕਿ हे ਜਗਤ ਕਲਿਆਣ ਗੁਰੂ ਉਹਨਾਂ ਸਾਰੇ ਲੋਕਾਂ ਦੇ ਆਪੋ ਆਪਣੇ ਘਰ ਸਨ ਤੇ ਉਹ ਆਪਣੇ ਘਰ ਚਲੇ ਗਏ ਪਰ ਮੈਂ ਤਾਂ ਨਿਥਾਵਾਂ ਹਾਂ ਮੈਂ ਕਿੱਥੇ ਜਾਵਾਂ ਮੇਰਾ ਘਰ ਤਾਂ ਆਪਦੇ ਕਦਮਾਂ ਵਿੱਚ ਹੈ ਤੇ ਮੈਂ ساری ਜ਼ਿੰਦਗੀ ਤੁਹਾਡੀ ਸ਼ਰਨ ਵਿੱਚ ਰਹਿਣਾ ਚਾਹੁੰਦਾ ਹਾਂ ਤਾਂ ਗੁਰੂ ਜੀ ਨੇ ਭਾਈ ਲੈਣਾ ਦੇ ਮੂੰਹੋਂ ਇਹ ਗੱਲ ਸੁਣ ਕੇ ਉਹਨਾਂ ਨੂੰ ਆਪਣੀ ਗਲਬਕੜੀ ਵਿੱਚ ਲੈ ਲਿਆ ਤੇ ਆਖਣ ਲੱਗੇ ਕਿ ਭਾਈ ਅੱਜ ਤੋਂ ਬਾਅਦ ਤੂੰ ਨਿਥਾਵਾ ਨਹੀਂ ਬਲਕਿ ਪੂਰੀ ਦੁਨੀਆ ਦਾ ਘਰ ਤੇਰੀ ਸ਼ਰਨ ਵਿੱਚ ਹੋਵੇਗਾ ਤੇ ਉਹ ਰਬੀ ਜੋਤ ਤੇਰੇ ਹਿਰਦੇ ਵਿੱਚ ਟਿਕੇਗੀ ਸੋ ਗੁਰੂ ਪਿਆਰਿਓ ਧੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੁਰਗੰਦੀ ਸਾਡੇ ਦੂਸਰੇ ਗੁਰੂ ਗੁਰੂ ਅੰਗਦ ਦੇਵ ਜੀ ਨੂੰ ਸੌਂਪੀ ਸੀ ਜਿਨ੍ਹਾਂ ਦਾ ਪਹਿਲਾ ਨਾਮ ਭਾਈ ਲੈਣਾ ਸੀ ਸਤਨਾਮ ਸ੍ਰੀ ਵਾਹਿਗੁਰੂ